ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਮਨੁੱਖੀ ਮਨੁੱਖਤਾ ਦੇ ਜੀਵਨ ਦੇ ਬਾਰੇ, ਮਨੁੱਖੀ ਅਧਿਕਾਰ ਦੇ ਬਾਰੇ ਗੱਲ ਕੀਤੀ ਸੀ ਤੇ ਮਨੁੱਖੀ ਅਧਿਕਾਰ ਦੇ ਬਾਰੇ ਕਰਦੇ ਗੱਲ ਕਰਦੇ ਕਰਦੇ ਹੀ ਉਹ ਸ਼ਹੀਦ ਹੋਏ ਸਨ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਮਨੁੱਖ ਦੇ ਅਧਿਕਾਰ ਦੇ ਵਿੱਚ ਗੱਲ ਕਰਨੀ ਬੜੀ ਬੜੀ ਔਖੀ ਹੈ। ਆ ਪਿਛਲੇ ਸਮੇਂ ਇੱਕ ਕਲਾਕਾਰ ਨੇ ਇੱਕ ਫਿਲਮ ਬਣਾਈ ਸੀ, ਜਿਸ ਨੂੰ ਅਸੀਂ ਦਲਜੀਤ ਕਹਿੰਦੇ ਹਾਂ। ਉਹ ਇੱਕ ਕਲਾਕਾਰ ਹੈ ਜਿਸ ਨੇ ਇੱਕ ਫਿਲਮ ਬਣਾਈ ਸੀ ਪੰਜਾਬ ਪਚਾਨਵੇਂ। ਜਿਹੜੀ ਫਿਲਮ ਬਣਾਈ ਸੀ ਉਹਨੇ ਜਸਵੰਤ ਸਿੰਘ ਖਾਲੜੇ ਤੇ ਫਿਲਮ ਬਣਾਈ ਸੀ। ਮੈਂ ਰਾਤ ਜਸਵੰਤ ਸਿੰਘ ਖਾਲੜੇ ਦਾ ਇਤਿਹਾਸ ਪੜ੍ਹ ਰਿਹਾ ਸਾਂ। ਜਦੋਂ ਇਤਿਹਾਸ ਪੜ੍ਹਿਆ ਤੇ ਰੌਂਗਟੇ ਖੜੇ ਹੋ ਗਏ ਕਿ ਉਹ ਇੱਕ ਐਸਾ ਸੂਰਮਾ ਸੀ ਜਿਸ ਨੇ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦਾ ਰਿਕਾਰਡ ਕੱਢ ਕੇ ਸਰਕਾਰ ਦੇ ਸਾਹਮਣੇ ਭੇਟ ਕੀਤਾ ਸੀ। ਪਰ ਸਰਕਾਰ ਦੀਆਂ ਭੈੜੀਆਂ ਚਾਲਾਂ ਨੇ ਭਾਈ ਜਸਵੰਤ ਸਿੰਘ ਖਾਲੜੇ ਨੂੰ ਸਾਡੇ ਤੋਂ ਹਮੇਸ਼ਾ ਲਈ ਖੋਹ ਲਿਆ ਸੀ। ਉਹਨੇ ਰਿਕਾਰਡ ਬਣਾਇਆ ਸੀ ਕੋਈ ਜਿਹੜਾ ਲਵਾਰਸ ਲਾਸ਼ਾਂ ਦਾ, ਜਿਸ ਨੂੰ ਅਸੀਂ ਲਵਾਰਸ ਲਾਸ਼ਾਂ ਕਹਿੰਦੇ ਹਾਂ, ਕਿ ਉਹਨਾਂ ਦਾ ਰਿਕਾਰਡ ਬਣਾਇਆ ਸੀ। ਕੋਈ ਦੁੱਧ ਲੈਣ ਵਾਸਤੇ ਗਿਆ ਸੀ, ਕੋਈ ਗੁਰਦੁਆਰੇ ਗਿਆ ਸੀ, ਕੋਈ ਕਿੱਥੇ ਗਿਆ ਤੇ ਕੋਈ ਕਿੱਥੇ ਗਿਆ ਸੀ। ਇਹਨਾਂ ਦੇ ਵਿੱਚ ਹੀ ਇੱਕ ਭਾਈ ਬਲਵਿੰਦਰ ਸਿੰਘ ਬਾਰਾ, ਜਿਹੜੇ ਕਿ ਨਿਤਨੇਮ ਕਰਨ ਵਾਸਤੇ ਗੁਰੂ ਘਰ ਵਿੱਚ ਜਾ ਰਹੇ ਸਨ, ਪੰਜਾਬ ਪੁਲਿਸ ਨੇ ਉਹਨਾਂ ਨੂੰ ਚੁੱਕ ਲਿਆ ਤੇ ਨਿੱਕੇ ਨਿੱਕੇ ਟੋਟੇ ਕਰ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਭਾਵ ਕਿ ਕੋਹ ਕੋਹ ਕੇ ਸ਼ਹੀਦ ਕਰਤਾ। ਪੁਰਾਣੇ ਬਜ਼ੁਰਗਾਂ ਤੋਂ ਵੀ ਪੁੱਛੀਦਾ, ਉਹ ਵੀ ਦੱਸਦੇ ਕਿ ਜਿਹੜਾ ਪਚਾਨਵੇਂ ਦਾ ਦੌਰ ਸੀ, ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਜਿਹੜਾ ਦੌਰ ਆ, ਕਹਿੰਦੇ ਬਹੁਤ ਧੱਕਾ ਚੱਲਦਾ ਰਿਹਾ। ਪੰਜਾਬ ਪੁਲਿਸ ਜਿਹੜੀ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਸਿੱਖ ਸਰਦਾਰਾਂ ਨੂੰ ਇਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਇਹਨਾਂ ਮਹਾਨ ਸ਼ਹੀਦਾਂ ਦਾ ਜਿਹੜਾ ਰਿਕਾਰਡ ਜਿਹੜਾ ਜਸਵੰਤ ਸਿੰਘ ਖਾਲੜੇ ਨੇ ਕੱਢਿਆ ਸੀ, ਉਹ ਐਸਾ ਮਹਾਨ ਸੂਰਮਾ ਸੀ ਜਿਸ ਨੇ ਇਹ ਸਾਰਾ ਰਿਕਾਰਡ ਕੱਢ ਕੇ ਜਿਹੜਾ ਸਰਕਾਰ ਦੇ ਸਾਹਮਣੇ ਭੇਟ ਕੀਤਾ ਸੀ। ਪਰ ਸਰਕਾਰ ਦੀਆਂ ਭੈੜੀਆਂ ਕਰਤੂਤਾਂ ਦਾ ਉਸਨੇ ਸਾਰਾ ਚਿੱਠਾ ਬੱਠਾ ਜਿਹੜਾ ਕੱਢ ਕੇ ਰੱਖਿਆ ਹੋਇਆ ਸੀ ਕਿ ਕਿੱਦਾਂ ਸਾਡੇ ਉੱਤੇ ਕਹਿਰ ਹੋਇਆ ਸੀ। ਕਾਨਪੁਰ ਹੋ ਗਿਆ, ਦਿੱਲੀ ਹੋ ਗਿਆ, ਹੋਰ ਵੀ ਕਈ ਦੇਸ਼ ਜਿੱਥੋਂ ਦੇ ਸਾਡੇ ਉੱਤੇ, ਸਿੱਖ ਕੌਮ ਦੇ ਉੱਤੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਇਹਨਾਂ ਨੂੰ ਸ਼ਹੀਦ ਕੀਤਾ ਸੀ। ਤੇ ਇਹਨਾਂ ਦੇ ਵਿੱਚ ਹੀ ਜਸਵੰਤ ਸਿੰਘ ਖਾਲੜਾ ਦਾ ਨਾਮ ਹੀ ਆਉਂਦਾ ਕਿ ਇਹਨਾਂ ਨੂੰ ਵੀ ਬੜਾ ਕੋਹ ਕੋਹ ਕੇ ਸ਼ਹੀਦ ਕੀਤਾ ਸੀ। ਮੈਂ ਇਹਨਾਂ ਦਾ ਇਤਿਹਾਸ ਪੜ੍ਹਦਾ ਪਿਆ ਸਾਂ ਕਿ ਘਰ ਦੇ ਵਿੱਚ ਗੱਡੀ ਵਾਸ਼ ਕਰਦੇ ਪਏ ਸੀ, ਭਾਵ ਕਿ ਗੱਡੀ ਸਾਫ਼ ਕਰਦੇ ਪਏ ਸਨ, ਤੇ ਕੁਝ ਬਾਹਰੀ ਮੁਲਾਜ਼ਮ ਆਉਂਦੇ ਨੇ, ਆ ਕੇ ਭਾਈ ਜਸਵੰਤ ਸਿੰਘ ਖਾਲੜੇ ਨੂੰ ਚੁੱਕ ਕੇ ਲੈ ਜਾਂਦੇ ਨੇ, ਜਿਨ੍ਹਾਂ ਦੀ ਅੱਜ ਤੱਕ ਲਾਸ਼ ਨਹੀਂ ਮਿਲੇਗੀ। ਕਿਉਂਕਿ ਉਹ ਜਦੋਂ ਬਜ਼ੁਰਗਾਂ ਤੋਂ ਪੁੱਛੀਦਾ, ਕਹਿੰਦੇ ਉਹ ਦੌਰ ਸੀ ਕਿ ਪੰਜਾਬ ਪੁਲਿਸ ਆਉਂਦੀ ਸੀ, ਘਰਾਂ ਦੇ ਵਿੱਚ ਚੁੱਕ ਕੇ ਲੈ ਜਾਂਦੀ ਸੀ, ਪਤਾ ਨਹੀਂ ਲੱਗਦਾ ਸੀ ਕਿੱਥੇ ਸੁੱਟ ਦਿੰਦੀ ਸੀ। ਇੰਨਾ ਕਹਿੰਦੇ ਸਾਡੇ ਉੱਤੇ ਕਹਿਰ ਹੋਇਆ ਸੀ। ਤੇ ਇਹ ਜਿਹੜਾ ਕਲਾਕਾਰ, ਜਿਸ ਨੂੰ ਦਲਜੀਤ ਕਹਿੰਦੇ, ਕਲਾਕਾਰ ਹੈ, ਗੀਤ ਲਿਖਦਾ, ਗੀਤ ਗਾਉਂਦਾ, ਪਰ ਇੱਕ ਗੱਲ ਬੜੀ ਵਧੀਆ ਲੱਗੀ ਜਦੋਂ ਇਸਨੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਆ, ਕੌਮ ਦੇ ਹੱਕ ਦੀ ਗੱਲ ਕੀਤੀ ਆ। ਇਸਨੇ ਇੱਕ ਫਿਲਮ ਬਣਾਈ ਪੰਜਾਬ ਪਚਾਨਵੇਂ, ਜਿਸ ਦੇ ਵਿੱਚ ਇਸਨੇ ਜਸਵੰਤ ਸਿੰਘ ਖਾਲੜੇ ਦਾ ਜੀਵਨ ਜਿਹੜਾ ਬਿਆਨ ਕੀਤਾ, ਕਿੱਦਾਂ ਦਾ ਉਹਨਾਂ ਦਾ ਜੀਵਨ ਸੀ, ਕਿੱਦਾਂ ਉਹਨਾਂ ਨੇ ਲਵਾਰਸ ਜਾਤਾਂ ਦਾ ਰਿਕਾਰਡ ਕੱਢ ਕੇ, ਜਿਹੜਾ ਲਾਸ਼ਾਂ ਦਾ ਰਿਕਾਰਡ ਕੱਢ ਕੇ ਸਰਕਾਰ ਦੇ ਸਾਹਮਣੇ ਭੇਟ ਕੀਤਾ ਸੀ। ਪਰ ਸੈਂਸਰ ਬੋਰਡ ਨੇ ਇਹ ਜਿਹੜੀ ਫਿਲਮ ਜਿਹੜੀ ਆ ਬੈਨ ਕਰਕੇ ਰੱਖ ਦਿੱਤੀ। ਕਾਰਨ ਕੀ ਸੀ? ਇਹ ਇਲਜ਼ਾਮ ਲਗਾ ਦਿੱਤਾ ਗਿਆ ਕਿ ਇਸ ਫਿਲਮ ਦੇ ਵਿੱਚ ਇੰਦਰਾ ਗਾਂਧੀ ਦਾ ਨਾਮ ਲਿਆ। ਉਹ ਕਹਿਣ ਲੱਗੇ ਕਿ ਇੰਦਰਾ ਗਾਂਧੀ ਸਾਡੀ ਮਾਂ ਹੈ, ਇਹਨਾਂ ਨੇ ਫਿਲਮ ਦੇ ਵਿੱਚ ਸਾਡੀ ਮਾਂ ਦਾ ਨਾਮ ਲਿਆ। ਪਰ ਇੱਕ ਗੱਲ ਬੜੀ ਵਧੀਆ ਲੱਗੀ ਕਿ ਜਿਨ੍ਹਾਂ ਨੇ ਇਹ ਫਿਲਮ ਬਣਾਈ ਆ, ਸਰਦਾਰ ਆ, ਸਰਦਾਰਾਂ ਦਾ ਪੁੱਤਰ ਆ, ਤੇ ਮੈਂ ਜੋ ਕੌਮ ਦੇ ਕੌਮ ਨੇ ਸਾਡੇ ਨਾਲ ਕੀਤਾ, ਸਰਕਾਰ ਨੇ ਸਾਡੇ ਨਾਲ ਕੀਤਾ, ਮੈਂ ਉਹਨਾਂ ਦਾ ਚਿੱਠਾ ਜਿਹੜਾ ਸਾਹਮਣੇ ਕੌਮ ਦੇ ਸਾਹਮਣੇ ਰੱਖਣ ਲੱਗਾ ਦਾ ਯਤਨ ਕਰਾਂਗਾ ਕਿ ਸਰਕਾਰ ਨੇ ਸਾਡੇ ਨਾਲ ਕੀ ਕਹਿਰ ਕੀਤਾ ਸੀ। ਉਸਨੇ ਕੋਈ ਪੈਸਾ ਨਹੀਂ ਲਿਆ। ਇਹ ਗੱਲ ਬੜੀ ਵਧੀਆ ਲੱਗੀ। ਬਾਕੀ ਤੁਸੀਂ ਮੇਰੇ ਨਾਲੋਂ ਜ਼ਿਆਦਾ ਸਿਆਣੇ ਜੇ, ਕਿਉਂਕਿ ਜਿਹੜਾ ਕੌਮ ਦੇ ਹੱਕ ਦੀ ਗੱਲ ਕਰਦਾ, ਕੌਮ ਦੇ ਬਾਰੇ ਗੱਲ ਕਰਦਾ, ਸਾਨੂੰ ਉਸ ਦਾ ਸਾਥ ਦੇਣਾ ਚਾਹੀਦਾ ਗਾ। ਪਰ ਅੱਜ ਅਸੀਂ ਪੈਰ ਜਿਹੜੇ ਪਿੱਛੇ ਖਿੱਚ ਲੈਂਦੇ ਹਾਂ, ਜਿਹੜਾ ਕੰਮ ਕਰਦਾ ਕਰੀ ਜਾਂਦੇ, ਮਰਨਾ ਇੰਨੇ ਹੀ ਆ, ਸਾਨੂੰ ਕੀ ਲੱਗੇ। ਹੁਣ ਤੇ ਲੋਕ ਇੱਥੋਂ ਤੱਕ ਕਹਿਣ ਲੱਗ ਪਏ ਨੇ ਕਿ ਆਪਣਾ ਕੰਮ ਕਰੋ ਤੇ ਮੌਜ ਕਰੋ, ਜਿਹੜਾ ਕੌਮ ਦੇ ਹੱਕ ਦੀ ਗੱਲ ਕਰਦਾ ਆਪੇ ਮਰੀ ਜਾਊਗਾ, ਸਾਨੂੰ ਕੀ ਲੱਗੇ। ਹੁਣ ਤੇ ਸਾਡੇ ਇਹ ਹਾਲਾਤ ਬਣ ਗਏ ਨੇ, ਅਸੀਂ ਕੌਮ ਦੀ ਗੱਲ ਕਰਨ ਵਾਸਤੇ ਅਸੀਂ ਪਿਛਾਂਹ ਹਟ ਜਾਂਦੇ ਹਾਂ। ਜਦੋਂ ਕੌਮ ਦੀ ਗੱਲ ਆਉਂਦੀ ਆ, ਸਿੱਖ ਸਰਦਾਰਾਂ ਦੀ ਗੱਲ ਆਉਂਦੀ ਆ, ਉਦੋਂ ਅਸੀਂ ਪੈਰ ਜਿਹੜੇ ਪਿਛਾਂਹ ਪੁੱਟ ਲੈਂਦੇ ਆ।
ਸਾਡੀ ਕੌਮ ਦੀ ਜਿਹੜੀ ਤਾਂ ਅਸੀਂ ਮਰਦੇ ਪਏ ਹਾਂ। ਕਿਸੇ ਵਿਦਵਾਨ ਨੇ ਸਤਰਾਂ ਬੜੀਆਂ ਸੋਹਣੀਆਂ ਲਿਖੀਆਂ ਸੀ, ਕਹਿੰਦਾ ਜਿਹੜੀ ਗਊ ਸ਼ੇਰ ਦੇ ਮੂੰਹ ਵਿੱਚ ਆ ਜਾਵੇ ਉਸ ਦਾ ਮਾਸ ਵੀ ਨਹੀਂ ਤੇ ਉਸ ਦੀ ਖੱਲ ਵੀ ਨਹੀਂ। ਜਿਸ ਮਕਾਨ ਦੀਆਂ ਨੀਹਾਂ ਹੋ ਜਾਣ ਕੱਚੀਆਂ, ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ। ਜਿਸ ਕੌਮ ਦੇ ਵਿੱਚ ਇੱਜ਼ਤ ਗੈਰਤ ਮੁੱਕ ਜੇ, ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਤੇ ਇਹ ਹਾਲਾਤ ਨੇ ਸਾਡੀ ਕੌਮ ਦੇ ਵਿੱਚ, ਇੱਜ਼ਤ ਵੀ ਮੁੱਕ ਗਈ ਆ ਤੇ ਗੈਰਤ ਵੀ ਮੁੱਕ ਗਈ ਤੇ ਅਣਖ ਦੀ ਤੇ ਬੜੀ ਦੂਰ ਦੀ ਗੱਲ ਆ। ਅੱਜ ਸਾਡੇ ਵਿੱਚ ਇਹ ਚੀਜ਼ਾਂ ਜਿਹੜੀਆਂ ਮੁੱਕ ਗਈਆਂ ਨੇ। ਸੋਸ਼ਲ ਮੀਡੀਆ ਵਾਲੇ ਜਿੰਨੇ ਵੀਰ ਨੇ, ਮੈਂ ਉਹਨਾਂ ਦੇ ਅੱਗੇ ਬੇਨਤੀ ਕਰਦਾ ਕਿ ਜਿਹੜਾ ਕਾਰਨਾਮਾ ਸਰਕਾਰ ਕਰ ਰਹੀ ਆ, ਸਾਨੂੰ ਇਸ ਹੱਕ ਦੇ ਵਿੱਚ ਖਲੋਣਾ ਚਾਹੀਦਾ ਗਾ। ਸਾਨੂੰ ਇਹ ਬੇਨਤੀ ਕਰਨੀ ਚਾਹੀਦੀ ਆ, ਸਰਕਾਰ ਦੇ ਅੱਗੇ ਬੇਨਤੀ ਕਰਨੀ ਚਾਹੀਦੀ ਆ ਕਿ ਅਸੀਂ ਕਿਸੇ ਦੇ ਉੱਤੇ ਹੱਕ ਜਤਾਉਂਦੇ ਨਹੀਂਗੇ, ਕਿਸੇ ਦੇ ਉੱਤੇ ਧੱਕਾ ਕਰਦੇ ਨਹੀਂ, ਪਰ ਜੋ ਸਾਡੇ ਨਾਲ ਧੱਕਾ ਹੋਇਆ ਅਸੀਂ ਉਸ ਨੂੰ ਬਿਆਨ ਤੇ ਕਰ ਸਕਦੇ ਹਾਂ ਕਿ ਸਾਡੇ ਨਾਲ ਆਹ ਕੁਝ ਹੋਇਆ, ਅਸੀਂ ਉਸ ਨੂੰ ਤੇ ਬਿਆਨ ਕਰ ਸਕਦੇ ਹਾਂ। ਇਹਨਾਂ ਮਹਾਨ ਸੂਰਮਿਆਂ ਦੇ ਬਾਰੇ ਜਸਵੰਤ ਸਿੰਘ ਖਾਲੜਾ ਉਹ ਐਸਾ ਮਹਾਨ ਸੂਰਮਾ ਸੀ ਜਿਸਨੇ ਪੱਚੀ ਹਜ਼ਾਰ ਲਵਾਰਸ ਜਾਤਾਂ ਦਾ ਰਿਕਾਰਡ ਕੱਢ ਕੇ ਸਰਕਾਰ ਦੇ ਸਾਹਮਣੇ ਭੇਟ ਕੀਤਾ ਸੀ ਤੇ ਉਹਨਾਂ ਦੇ ਜੀਵਨ ਦੇ ਉੱਤੇ ਹੀ ਇਹ ਇੱਕ ਫਿਲਮ ਤਿਆਰ ਹੋਈ ਸੀ। ਸਾਨੂੰ ਇਸ ਦਾ ਟ੍ਰੇਲਰ ਜ਼ਰੂਰ ਦੇਖਣਾ ਚਾਹੀਦਾ ਗਾ, ਕਿਉਂਕਿ ਇਸ ਦੇ ਵਿੱਚ ਕੌਮ ਦੇ ਕੌਮ ਦੇ ਹੱਕਾਂ ਦੀ ਗੱਲ ਕੀਤੀ ਹੋਈ ਆ, ਉਹ ਸਰਕਾਰ ਦੀ ਗੱਲ ਕੀਤੀ ਹੈ, ਸਰਕਾਰ ਦੀ ਗੱਲ ਕੀਤੀ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਗੱਲ ਕੀਤੀ ਹੋਈ ਆ ਕਿ ਕਿੱਦਾਂ ਉਹ ਸਰਕਾਰ ਦੇ ਨਾਲ ਰਲ ਕੇ, ਆਰ ਐਸ ਐਸ ਨਾਲ ਰਲ ਕੇ ਕਿੱਦਾਂ ਉਹਨਾਂ ਨੇ ਸਾਡੀ ਕੌਮ ਦੇ ਉੱਤੇ, ਸਾਡੇ ਸਿੱਖ ਸਰਦਾਰਾਂ ਦੇ ਨਾਲ ਧੱਕਾ ਕੀਤਾ ਸੀ। ਸਾਨੂੰ ਇਸ ਜੀਵਨ ਦੇ ਬਾਰੇ, ਜਸਵੰਤ ਸਿੰਘ ਖਾਲੜਾ ਦੇ ਬਾਰੇ ਆਪ ਵੀ ਪੜ੍ਹਨਾ ਪਵੇਗਾ ਤੇ ਸਾਨੂੰ ਆਪਣੇ ਬੱਚਿਆਂ ਨੂੰ ਵੀ ਇਹਨਾਂ ਦੇ ਇਤਿਹਾਸ ਦੇ ਨਾਲ, ਇਹਨਾਂ ਦੇ ਜੀਵਨ ਦੇ ਨਾਲ ਜੋੜਨਾ ਪਵੇਗਾ, ਕਿਉਂਕਿ ਉਹ ਐਸਾ ਮਹਾਨ ਸੂਰਮਾ ਸੀ। ਦੁਨੀਆ ਵਿੱਚ ਸ਼ਹੀਦਾਂ ਦਾ ਨਾਂ ਉੱਚਾ, ਕੌਮਾਂ ਬਣਦੀਆਂ ਨਾਲ ਕੁਰਬਾਨੀਆਂ ਤੇ, ਅਣਖ ਜਾਗਦੀ ਜਦੋਂ ਵੀ ਅਣਖੀਆਂ ਦੀ, ਫਿਰ ਮਰਦੀ ਨਹੀਂ ਕਦੇ ਵੀ ਜਨਾਨੀਆਂ ਤੇ। ਉਦੋਂ ਕੌਮ ਤੇ ਬਾਗੀ ਬਹਾਰ ਆਉਂਦੀ, ਫੁੱਟਦਾ ਨੂਰ ਹੈ ਜਦੋਂ ਜਵਾਨੀਆਂ ਤੇ। ਜਿੱਥੇ ਜਿੱਥੇ ਸ਼ਹੀਦਾਂ ਦੀ ਰੱਤ ਡੁੱਲ੍ਹੀ, ਸਿਰਜਿਆ ਕਰਦੇ ਨੇ ਲੋਕ ਨਿਸ਼ਾਨੀਆਂ ਤੇ। ਗੁਰਪ੍ਰੀਤ ਸਿੰਘ ਸ਼ਹੀਦ ਹੋਣ ਦਾ ਚਾਅ, ਜਿਹਨੂੰ ਠੋਕਰ ਮਾਰਦੇ ਨੇ ਉਹ ਪ੍ਰਧਾਨੀਆਂ ਤੇ। ਸਾਨੂੰ ਐਸੇ ਮਹਾਨ ਸੂਰਮਿਆਂ ਨੂੰ ਯਾਦ ਕਰਨਾ ਚਾਹੀਦਾ ਗਾ, ਐਸੇ ਮਹਾਨ ਸੂਰਮਿਆਂ ਦੀ ਕੁਰਬਾਨੀ ਨੂੰ ਯਾਦ ਕਰਨਾ ਚਾਹੀਦਾ ਜਿਨ੍ਹਾਂ ਨੇ ਸਾਡੇ ਕੌਮ ਦੀ ਖਾਤਰ, ਸਾਡੀ ਅਣਖ ਦੀ ਖਾਤਰ, ਸਾਡੀ ਗੈਰਤ ਦੀ ਖਾਤਰ ਆਪਣਾ ਸਾਰਾ ਕੁਝ ਕੁਰਬਾਨ ਕਰਕੇ ਰੱਖ ਦਿੱਤਾ ਸੀ। ਸਾਡੇ ਵਾਸਤੇ ਉਹ ਚਿੱਠਾ ਜਿਹੜਾ ਤਿਆਰ ਕਰਕੇ ਰੱਖਿਆ ਸੀ, ਸਾਡੇ ਸਾਹਮਣੇ ਭੇਟ ਕੀਤਾ ਸੀ ਕਿ ਲਵਾਰਸ ਲਾਸ਼ਾਂ ਦਾ। ਉਹ ਲਵਾਰਸ ਲਾਸ਼ਾਂ ਨਹੀਂ ਸੀ, ਉਹਨਾਂ ਦਾ ਰਿਕਾਰਡ ਅੱਜ ਵੀ ਸਰਕਾਰ ਦੇ ਕੋਲ ਹੈਗਾ, ਪਰ ਜਿਹੜਾ ਸਾਡੇ ਸਾਹਮਣੇ ਭੇਟ ਨਹੀਂ ਕੀਤਾ ਗਿਆ, ਸਾਡੇ ਸਾਹਮਣੇ ਲੁਕੋਇਆ ਗਿਆ। ਸਾਨੂੰ ਉਸ ਵੀਰ ਦਾ ਸਾਥ ਦੇਣਾ ਚਾਹੀਦਾ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਪ ਸਰਬੱਤ ਸੰਗਤ ਬਖਸ਼ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।